ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਦਵਿੰਦਰ ਮੰਡ। ADGP Faiyyaz Farooqui ਜੀ ਬਹੁਤ ਕਮਾਲ ਦੇ ਇਨਸਾਨ ਨੇ, ਬਹੁਤ ਕਮਾਲ ਦੇ ਪੁਲਿਸ ਮੁਲਾਜ਼ਮ ਨੇ ਔਰ ਬਾਕਮਾਲ ਲੇਖਕ ਨੇ। ਅਕਸਰ ਉਹਨਾਂ ਦੀਆਂ ਗਜ਼ਲਾਂ ਤੁਸੀਂ ਸੁਣੀਆਂ ਹੋਣਗੀਆਂ, ਗੀਤ ਵੀ ਬਹੁਤ ਸੋਹਣੇ ਲਿਖਦੇ ਨੇ ਤੇ ਅੱਜ ਇੱਕ ਨਵਾਂ ਗੀਤ Release ਹੋਇਆ ਜਿਸ ਦਾ ਨਾਮ ਹੈ Kahani। ਤੇ ਇਸ ਗੀਤ ਨੂੰ ਆਵਾਜ਼ ਦਿੱਤੀ ਹੈ ਹਰਦੀਪ ਸਿੰਘ ਨੇ। ਗਾਣੇ ਦਾ ਨਾਮ ਹੈ Kahani ਔਰ ਲਿਖਿਆ ਹੈ ADGP Faiyyaz Farooqui ਜੀ ਨੇ। ਸੋ ਬਹੁਤ ਕਮਾਲ ਦੇ ਲੇਖਕ ਨੇ, ਬਹੁਤ ਗਜ਼ਲਾਂ ਤੁਸੀਂ ਇਹਨਾਂ ਦੀਆਂ ਸੁਣੀਆਂ ਹੋਣਗੀਆਂ। ਸੋ ਜਿਹੜੇ ਬੋਲ ਨੇ ਗਾਣੇ ਦੇ, ਤੁਹਾਨੂੰ ਕੁਝ ਬੋਲ ਸੁਣਾਉਂਦੇ ਆ। ਫਰੋਲ ਰੱਖ ਦਿਲਾਂ ਦੀ ਕਹਾਣੀ ਨਿਕਲੂਗੀ, ਜੋ ਇਸ਼ਕ ਤੇਰੇ 'ਚ ਰੁਲ ਗਈ ਜਵਾਨੀ ਨਿਕਲੂਗੀ। ਸੋ ਇਹ ਗਾਣਾ Release ਹੋ ਚੁੱਕਾ ਹੈ ਜੋ ADGP Faiyyaz Farooqui ਜੀ ਵੱਲੋਂ ਲਿਖਿਆ ਗਿਆ ਹੈ ਔਰ ਇਸ ਤੋਂ ਪਹਿਲਾਂ ਵੀ ਤੁਸੀਂ ਦੇਖਿਆ ਹੋਵੇਗਾ ਕਿ ਬਹੁਤ ਮਹਿਫਲਾਂ ਦੇ ਵਿੱਚ ADGP Faiyyaz Farooqui ਜੀ ਨੇ ਪਰਫਾਰਮ ਵੀ ਕੀਤਾ ਹੈ, ਮਹਿਫਲਾਂ ਦੇ ਵਿੱਚ ਗਜ਼ਲਾਂ ਵੀ ਸੁਣਾਈਆਂ ਨੇ ਔਰ ਇੱਥੇ ਹੀ ਬਤੌਰ ADGP Punjab police ਦੇ ਵਿੱਚ ਆਪਣੀ ਭੂਮਿਕਾ ਨਿਭਾ ਰਹੇ ਨੇ, ਬਹੁਤ ਵਧੀਆ ਕੰਮ ਕਰਦੇ ਪਏ ਨੇ। ਸੋ ਇਸ ਤੋਂ ਇਲਾਵਾ ਵੀ ਉਹਨਾਂ ਦੀਆਂ ਕਈ ਗਜ਼ਲਾਂ ਜੋ ਇੰਟਰਨੈਟ ਤੇ ਪਈਆਂ ਨੇ, ਬਹੁਤ ਕਿਤਾਬਾਂ ਜੋ ਮਾਰਕੀਟ ਦੇ ਵਿੱਚ ਅਵੇਲੇਬਲ ਨੇ, ਤੁਸੀਂ ਪੜ੍ਹ ਸਕਦੇ ਹੋ, ਗਜ਼ਲਾਂ ਤੁਸੀਂ ਇੰਟਰਨੈਟ ਤੇ ਜਾ ਕੇ ਸੁਣ ਸਕਦੇ ਹੋ। ਤੇ ਇੱਕ ਨਵਾਂ ਗਾਣਾ ਜਿਹੜਾ Release ਹੋ ਚੁੱਕਾ ਹੈ ਜਿਸ ਦਾ ਨਾਮ ਹੈ Kahani। ਸੋ ਸਾਨੂੰ ਗਾਣਾ ਸੁਣ ਕੇ ਜ਼ਰੂਰ ਦੱਸਿਓ ਤੁਹਾਨੂੰ ਗਾਣਾ ਕਿਵੇਂ ਦਾ ਲੱਗਾ ਹੈ, ਕਮੈਂਟ ਕਰਨਾ ਨਾ ਭੁੱਲਣਾ, ਆਪਣੀ ਫੀਡਬੈਕ ਸਾਨੂੰ ਜ਼ਰੂਰ ਦੇਣਾ। ਸੋ CM Bhagwant Mann ਜੀ ਨੇ ਵੀ ਕਈ ਵਾਰ ਇਹਨਾਂ ਦੇ ਲਿਖੇ ਸ਼ੇਅਰ ਸਟੇਜਾਂ ਤੇ ਬੋਲੇ ਨੇ, ਬਹੁਤ ਵੱਡੇ ਵੱਡੇ ਜਿਹੜੇ ਅਫਸਰ ਨੇ ਇਹਨਾਂ ਦੇ ਸ਼ੇਅਰ ਸਟੇਜਾਂ ਤੇ ਜ਼ਰੂਰ ਬੋਲਦੇ ਨੇ। ਸੋ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਗਾਣਾ ਕਿਵੇਂ ਦਾ ਲੱਗਾ ਹੈ। ਦੇਖਦੇ ਰਹੋ ਦੈਨਿਕ ਸਵੇਰਾ ਟੀਵੀ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਦਵਿੰਦਰ ਮੰਡ। ADGP Faiyyaz Farooqui ਜੀ ਬਹੁਤ ਕਮਾਲ ਦੇ ਇਨਸਾਨ ਨੇ, ਬਹੁਤ ਕਮਾਲ ਦੇ ਪੁਲਿਸ ਮੁਲਾਜ਼ਮ ਨੇ ਔਰ ਬਾਕਮਾਲ ਲੇਖਕ ਨੇ। ਅਕਸਰ ਉਹਨਾਂ ਦੀਆਂ ਗਜ਼ਲਾਂ ਤੁਸੀਂ ਸੁਣੀਆਂ ਹੋਣਗੀਆਂ, ਗੀਤ ਵੀ ਬਹੁਤ ਸੋਹਣੇ ਲਿਖਦੇ ਨੇ ਤੇ ਅੱਜ ਇੱਕ ਨਵਾਂ ਗੀਤ Release ਹੋਇਆ ਜਿਸ ਦਾ ਨਾਮ ਹੈ Kahani। ਤੇ ਇਸ ਗੀਤ ਨੂੰ ਆਵਾਜ਼ ਦਿੱਤੀ ਹੈ ਹਰਦੀਪ ਸਿੰਘ ਨੇ। ਗਾਣੇ ਦਾ ਨਾਮ ਹੈ Kahani ਔਰ ਲਿਖਿਆ ਹੈ ADGP Faiyyaz Farooqui ਜੀ ਨੇ। ਸੋ ਬਹੁਤ ਕਮਾਲ ਦੇ ਲੇਖਕ ਨੇ, ਬਹੁਤ ਗਜ਼ਲਾਂ ਤੁਸੀਂ ਇਹਨਾਂ ਦੀਆਂ ਸੁਣੀਆਂ ਹੋਣਗੀਆਂ। ਸੋ ਜਿਹੜੇ ਬੋਲ ਨੇ ਗਾਣੇ ਦੇ, ਤੁਹਾਨੂੰ ਕੁਝ ਬੋਲ ਸੁਣਾਉਂਦੇ ਆ। ਫਰੋਲ ਰੱਖ ਦਿਲਾਂ ਦੀ ਕਹਾਣੀ ਨਿਕਲੂਗੀ, ਜੋ ਇਸ਼ਕ ਤੇਰੇ 'ਚ ਰੁਲ ਗਈ ਜਵਾਨੀ ਨਿਕਲੂਗੀ। ਸੋ ਇਹ ਗਾਣਾ Release ਹੋ ਚੁੱਕਾ ਹੈ ਜੋ ADGP Faiyyaz Farooqui ਜੀ ਵੱਲੋਂ ਲਿਖਿਆ ਗਿਆ ਹੈ ਔਰ ਇਸ ਤੋਂ ਪਹਿਲਾਂ ਵੀ ਤੁਸੀਂ ਦੇਖਿਆ ਹੋਵੇਗਾ ਕਿ ਬਹੁਤ ਮਹਿਫਲਾਂ ਦੇ ਵਿੱਚ ADGP Faiyyaz Farooqui ਜੀ ਨੇ ਪਰਫਾਰਮ ਵੀ ਕੀਤਾ ਹੈ, ਮਹਿਫਲਾਂ ਦੇ ਵਿੱਚ ਗਜ਼ਲਾਂ ਵੀ ਸੁਣਾਈਆਂ ਨੇ ਔਰ ਇੱਥੇ ਹੀ ਬਤੌਰ ADGP Punjab police ਦੇ ਵਿੱਚ ਆਪਣੀ ਭੂਮਿਕਾ ਨਿਭਾ ਰਹੇ ਨੇ, ਬਹੁਤ ਵਧੀਆ ਕੰਮ ਕਰਦੇ ਪਏ ਨੇ। ਸੋ ਇਸ ਤੋਂ ਇਲਾਵਾ ਵੀ ਉਹਨਾਂ ਦੀਆਂ ਕਈ ਗਜ਼ਲਾਂ ਜੋ ਇੰਟਰਨੈਟ ਤੇ ਪਈਆਂ ਨੇ, ਬਹੁਤ ਕਿਤਾਬਾਂ ਜੋ ਮਾਰਕੀਟ ਦੇ ਵਿੱਚ ਅਵੇਲੇਬਲ ਨੇ, ਤੁਸੀਂ ਪੜ੍ਹ ਸਕਦੇ ਹੋ, ਗਜ਼ਲਾਂ ਤੁਸੀਂ ਇੰਟਰਨੈਟ ਤੇ ਜਾ ਕੇ ਸੁਣ ਸਕਦੇ ਹੋ। ਤੇ ਇੱਕ ਨਵਾਂ ਗਾਣਾ ਜਿਹੜਾ Release ਹੋ ਚੁੱਕਾ ਹੈ ਜਿਸ ਦਾ ਨਾਮ ਹੈ Kahani। ਸੋ ਸਾਨੂੰ ਗਾਣਾ ਸੁਣ ਕੇ ਜ਼ਰੂਰ ਦੱਸਿਓ ਤੁਹਾਨੂੰ ਗਾਣਾ ਕਿਵੇਂ ਦਾ ਲੱਗਾ ਹੈ, ਕਮੈਂਟ ਕਰਨਾ ਨਾ ਭੁੱਲਣਾ, ਆਪਣੀ ਫੀਡਬੈਕ ਸਾਨੂੰ ਜ਼ਰੂਰ ਦੇਣਾ। ਸੋ CM Bhagwant Mann ਜੀ ਨੇ ਵੀ ਕਈ ਵਾਰ ਇਹਨਾਂ ਦੇ ਲਿਖੇ ਸ਼ੇਅਰ ਸਟੇਜਾਂ ਤੇ ਬੋਲੇ ਨੇ, ਬਹੁਤ ਵੱਡੇ ਵੱਡੇ ਜਿਹੜੇ ਅਫਸਰ ਨੇ ਇਹਨਾਂ ਦੇ ਸ਼ੇਅਰ ਸਟੇਜਾਂ ਤੇ ਜ਼ਰੂਰ ਬੋਲਦੇ ਨੇ।
ਸੋ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਗਾਣਾ ਕਿਵੇਂ ਦਾ ਲੱਗਾ। ਦੇਖਦੇ ਰਹੋ ਦੈਨਿਕ ਸਵੇਰਾ ਟੀਵੀ। ਸਤਿ ਸ਼੍ਰੀ ਅਕਾਲ।